ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬਣਾਵਾਂਗੇ ਮੋਤੀਚੂਰ ਦੇ ਲੱਡੂ ਤੇ ਆਜੋ ਫਿਰ ਕਿੱਦਾਂ ਬਣਾਉਣੇ ਆ ਦੇਖੀਏ। ਸਭ ਤੋਂ ਪਹਿਲਾਂ ਆਪਾਂ 1.5 ਕੌਲੀ ਵੇਸਣ ਦੀ ਲੈ ਲਾਂਗੇ, ਛਾਣਿਆ ਹੋਇਆ ਵੇਸਣ ਹੈ ਇਹ। ਇਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਮਿਲਾਉਂਦੇ ਜਾਵਾਂਗੇ ਤੇ ਇਹਦਾ ਬੈਟਰ ਤਿਆਰ ਕਰਾਂਗੇ। ਬਿਨਾਂ ਲਮਸ ਦੇ ਆਪਣਾ ਬੈਟਰ ਤਿਆਰ ਹੋਣਾ ਚਾਹੀਦਾ ਵਾ। ਦੇਖੋ, ਇਸ ਤਰ੍ਹਾਂ ਦਾ ਆਪਣਾ ਬੈਟਰ ਤਿਆਰ ਹੋ ਗਿਆ। ਉਸ ਤੋਂ ਬਾਅਦ ਆਪਾਂ ਕੜਾਹੀ ਵਿੱਚ ਤੇਲ ਗਰਮ ਕਰਾਂਗੇ। ਤੇਲ ਆਪਣਾ ਮੀਡੀਅਮ ਗਰਮ ਹੋਣਾ ਚਾਹੀਦਾ, ਜ਼ਿਆਦਾ ਫਲੇਮ 'ਚ ਆਪਾਂ ਇਹਨੂੰ ਨਹੀਂ ਪਕਾਵਾਂਗੇ। ਉਸ ਤੋਂ ਬਾਅਦ ਮੇਰੇ ਕੋਲੇ ਬੂੰਦੀ ਬਣਾਉਣ ਲਈ ਕੋਈ ਸਮਾਨ ਹੈ ਨਹੀਂ ਸੀ, ਇਸ ਕਰਕੇ ਮੈਂ ਆਪਣੇ ਆਮ ਘਰਾਂ ਵਿੱਚ ਯੂਜ਼ ਹੋਣ ਵਾਲੀ ਸਬਜ਼ੀ ਵਾਲੀ ਛਾਨਣੀ ਯੂਜ਼ ਕਰ ਰਹੀ ਹਾਂ। ਦੇਖੋ, ਕਿੰਨੀ ਵਧੀਆ ਤਰੀਕੇ ਨਾਲ ਬੂੰਦੀ ਆਪਣੀ ਬਣ ਕੇ ਤਿਆਰ ਹੋ ਰਹੀ ਆ। ਆਪਾਂ ਇਹਨੂੰ ਜ਼ਿਆਦਾ ਗਰਮ ਹੀਟ 'ਤੇ ਨਹੀਂ ਪਕਾਵਾਂਗੇ, ਮੀਡੀਅਮ ਫਲੇਮ 'ਤੇ ਹੀ ਪਕਾਵਾਂਗੇ। ਬੂੰਦੀ ਆਪਣੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨੀ। ਇਹਦਾ ਐਕਸਟਰਾ ਤੇਲ ਨਿਚੋੜ ਕੇ ਆਪਾਂ ਇਹਨੂੰ ਬਰਤਨ ਵਿੱਚ ਕੱਢ ਲਵਾਂਗੇ। ਉਸ ਤੋਂ ਬਾਅਦ ਦੇਖੋ, ਆਪਣੀ ਬੂੰਦੀ ਇਸ ਤਰ੍ਹਾਂ ਦੀ ਬਣ ਕੇ ਰੈਡੀ ਹੋ ਗਈ ਹੈ। ਬਹੁਤ ਹੀ ਸੌਫਟ ਬੂੰਦੀ ਬਣੀ ਹੈ। ਇਹਨੂੰ ਆਪਾਂ ਮਿਕਸੀ ਦੇ ਜਾਰ ਵਿੱਚ ਪਾ ਕੇ ਥੋੜ੍ਹੇ ਦਰਦਰਾ ਪੀਸ ਲਵਾਂਗੇ, ਜ਼ਿਆਦਾ ਨਹੀਂ ਪੀਸਾਂਗੇ। ਥੋੜ੍ਹਾ ਥੋੜ੍ਹਾ ਬੈਟਰ ਕਰਕੇ ਮੈਂ ਇੱਦਾਂ ਦਾ ਤਿਆਰ ਕਰ ਲਿਆ। ਦੇਖੋ, ਦਰਦਰਾ ਪੀਸਾਂਗੇ। ਉਸ ਤੋਂ ਬਾਅਦ ਆਪਾਂ ਚਾਸ਼ਣੀ ਤਿਆਰ ਕਰਾਂਗੇ। ਇੱਕ ਕੌਲੀ ਮੈਂ ਲਈ ਹੈ ਚੀਨੀ ਤੇ ਇੱਕ ਕੌਲੀ ਪਾਣੀ ਦੀ ਲਈ ਹੈ। ਲਓ ਜੀ, ਆਪਾਂ ਇਹਦੇ ਵਿੱਚ ਹੁਣ ਔਰੇਂਜ ਕਲਰ ਦਾ ਫੂਡ ਕਲਰ ਯੂਜ਼ ਕਰਾਂਗੇ। ਤੁਸੀਂ ਰੈੱਡ ਕਲਰ ਦਾ ਫੂਡ ਕਲਰ ਵੀ ਯੂਜ਼ ਕਰ ਸਕਦੇ ਹੋ। ਲਓ ਜੀ, ਆਪਣੀ ਚਾਸ਼ਣੀ ਬਣ ਕੇ ਤਿਆਰ ਹੈ। ਆਪਾਂ ਇਹਨੂੰ ਇਹਦੇ ਵਿੱਚ ਬੂੰਦੀ ਜਿਹੜੀ ਤਿਆਰ ਕੀਤੀ ਆ, ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਇਹਨੂੰ 1-2 ਮਿੰਟ ਲਈ ਆਪਾਂ ਪਕਾਵਾਂਗੇ ਹਲਕੇ ਸਲੋ ਫਲੇਮ 'ਤੇ। ਲਓ ਜੀ, ਆਪਣਾ ਇਦਾਂ ਦਾ ਬੈਟਰ ਤਿਆਰ ਹੋ ਗਿਆ। ਆਪਾਂ ਇਹਨੂੰ ਕਿਸੇ ਖੁੱਲ੍ਹੇ ਜਿਹੇ ਬਰਤਨ ਵਿੱਚ ਕੱਢ ਲਵਾਂਗੇ, ਇਹਨੂੰ ਠੰਡਾ ਹੋਣ ਲਈ ਰੱਖਾਂਗੇ। ਮੈਂ ਇਹਦੇ ਵਿੱਚ 2 ਚਮਚ ਦੇਸੀ ਘਿਓ ਦੇ ਯੂਜ਼ ਕਰ ਰਹੀ ਹਾਂ। ਦੇਸੀ ਘਿਓ ਦੇ 2 ਚਮਚ ਯੂਜ਼ ਕਰਕੇ ਆਪਾਂ ਇਹਦੇ ਲੱਡੂ ਬਣਾਵਾਂਗੇ। ਲਓ ਜੀ, ਆਪਣੇ ਲੱਡੂ ਬਣ ਕੇ ਤਿਆਰ ਨੇ ਮੋਤੀਚੂਰ ਦੇ। ਮੈਂ ਇਹਨੂੰ ਗਾਰਨਿਸ਼ ਕਰਨ ਲਈ ਡਰਾਈ ਫਰੂਟਸ ਯੂਜ਼ ਕਰ ਰਹੀ ਹਾਂ। ਦੇਖੋ, ਆਪਣੇ ਲੱਡੂ ਕਿੰਨੇ ਵਧੀਆ ਬਣ ਕੇ ਤਿਆਰ ਹੈ। ਘਰੇ ਵੀ ਤੁਸੀਂ ਲੱਡੂ ਬਣਾ ਕੇ ਖਾ ਕੇ ਦੇਖਿਓ, ਬਹੁਤ ਹੀ ਡਿਲੀਸ਼ੀਅਸ ਬਣਦੇ ਆ, ਬਹੁਤ ਹੀ ਸਵਾਦਿਸ਼ਟ ਬਣਦੇ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.